ਅਚੀ ਕਾਇਲਾਤ ਨੂੰ ਇਹ ਆਕਰਨ ਵਾਲੇ ਉਹਨਾਂ ਦੀ ਦੇਖਪਾਲ ਕਰਨ ਵਾਲੇ ਅੱਜ ਵਿਸ਼ਵ ਵਾਤਾਵਰਣ ਦਿਵਸ ਦੀ ਲੱਖ ਲੱਖ ਮੁਬਾਰਕਾ ਤੇ ਸ਼ੁਭ ਕਾਮਨਾਵਾਂ ਅੱਜ ਗੁਰਦਾਸਪੁਰ ਫਿਸ਼ ਪਾਰਕ ਦੇ ਵਿੱਚ ਆਹਤ ਉਦਾਸ ਪਰਿਸ਼ਦ ਦਾ ਬਹੁਤ ਵਧੀਆ ਉਪਰਾਲਾ ਜਿਹਦੇ ਵਿੱਚ ਇਹ ਦਿਨ ਜਿਹੜਾ ਵਰਲਡ এনवायरमेंट ਡੇ ਮਨਾਇਆ ਗਿਆ ਔਰ ਅੱਜ ਇਹਨਾਂ ਨੇ ਜਿਹੜੇ ਕੱਪੜੇ ਦੇ ਬੈਗ ਨੇ ਉਹਨਾਂ ਨੂੰ ਡਿਸਟ੍ਰਿਬਿਊਟ ਕੀਤਾ ਔਰ ਪਲਾਸਟਿਕ ਨੂੰ ਉਹਦਾ ਯੂਜ਼ ਖਤਮ ਕਰਨ ਵਾਸਤੇ ਉੱਥੇ ਵਿਚਾਰ ਵੀ ਸਾਂਝੇ ਕੀਤੇ ਨੇ ਔਰ ਉਹਦੇ ਲਈ ਉਪਰਾਲੇ ਕਰਨ ਲਈ ਅੱਜ ਇੱਕ ਵਿਉਂਤਬੰਦੀ ਵੀ ਕੀਤੀ ਆ ਤਾਂ ਕਿ ਸਮਾਜ ਦੇ ਵਿੱਚ ਜਿਹੜਾ ਪਲਾਸਟਿਕ ਦਾ ਯੂਜ਼ ਆ ਉਹ ਬਿਲਕੁਲ ਹੀ ਖਤਮ ਹੋਵੇ ਤਾਂ ਹੀ ਮੈਂ ਸਮਝਦਾ ਜਿਹੜਾ ਅੱਜ ਵਿਸ਼ਵ ਵਾਤਾਵਰਨ ਦਿਵਸ ਆ ਉਹ ਕਾਮਯਾਬ ਹੋਊਗਾ ਸੋ ਇਹ ਇੱਕ ਬਹੁਤ ਅੱਛਾ ਉਪਰਾਲਾ ਜਿਸ ਵਕਤ ਐਨ ਜੀਓਜ਼ ਕੋਈ ਉਹਦੀ ਗੱਲ ਟੁੱਕ ਲੈਂਦੀਆਂ ਨੇ ਤੇ ਫੇਰ ਹੀ ਕਾਮਰਾਏ ਬਣ ਜਾਂਦੀ ਆ ਔਰ ਆਮ ਰਾਏ ਬਣਾਉਣ ਵਾਸਤੇ ਬੋਧਿ ਰਵੀ ਨੂੰ ਅੱਗੇ ਆਉਣਾ ਪੈਂਦਾ ਸਵਾਜ ਬਹੁਤ ਚੰਗਾ ਲੱਗਾ ਅੱਜ ਫੇਸਪਾਕ ਦੇ ਵਿੱਚ ਉਹਦੇ ਵੀ ਲਾਏ ਗਏ ਨੇ ਔਰ ਖਾਸ ਕਰਕੇ ਜਿਹੜੀ ਐਨ ਜੀਓ ਗ੍ਰੀਨ ਐਨ ਜੀਓ ਜਨਕ ਰਾਜ ਜੀ ਚਲਾ ਰਹੇ ਨੇ ਉਹਨਾਂ ਨੇ ਵੱਖਰੀ ਵੱਖਰੀ ਕਿਸਮ ਦੇ ਬੂਟੇ ਜਿਹੜੇ ਨੇ ਲਾਏ ਨੇ ਔਰ ਤુલਸੀ ਦਾ ਬੂਟਾ ਵੀ ਮੇਰੇ ਖਿਆਲ ਲੱਗਿਆ ਜਿਹੜਾ ਸਾਡੀ ਪਾਰਵਤ ਦੀ ਸਾਂਸਕ੍ਰਿਤੀ ਦਾ ਇੱਕ ਅਟੁੱਟ ਹਿੱਸਾ ਸੋ ਮੈਂ ਅੱਜ ਪਾਰਤਿਕਾ ਪਰਿਸ਼ਦ ਦੇ ਸਾਰੇ ਮੈਂਬਰ ਸਾਹਿਬਾਨ ਨੂੰ ਹਫੇਜ਼ ਬੇਰੂਜ਼ ਨੂੰ ਮੁਬਾਰਕ ਦਿਨਾ ਅੱਜ ਇਸ ਪ੍ਰੋਗਰਾਮ ਦੇ ਵਿੱਚ ਉਚੇਚੇ ਤੌਰ ਤੇ ਕੁਸ਼ੀ ਕੁਲਦੀਪ ਸਿੰਘ ਜੀ ਜਿਹੜੇ ਸਾਡੇ ਐਗਜ਼ੈਕਟਿਵ ਜੂਨੀਅਰ ਨੇ ਬਿਜਲੀ ਬੋਰਡ ਤੋਂ ਉਹਨਾਂ ਨੇ ਵੀ ਸ਼ਾਮਲ ਹੋਏ ਨੇ ਉਹ ਆਪ ਇੱਕ এনवायरमेंट ਦਾ ਕੰਮ ਕਰਦੇ ਨੇ ਮੁਕੇਰੀਆ ਦੇ ਵਿੱਚ ਬਹੁਤ ਲੰਬੇ ਸਮੇਂ ਤੋਂ ਸੋ ਅੱਜ ਮਿਲ ਕੇ ਇੱਕ ਆਮ رائے ਬਣਾਉਣ ਦੀ ਲੋੜ ਹੈ ਔਰ ਮੈਂ ਅੱਜ ਦੇ ਦਿਨ ਇੱਕ ਹੋਰ ਵੀ ਬੇਨਤੀ ਕਰੂੰਗਾ ਕਿ ਜਿਸ ਵਕਤ ਆਪਾਂ ਪਲਾਸਟਿਕ ਦੇ ਖਾਤਮੇ ਦੀ ਗੱਲ ਕਰ ਰਹੇ ਆ এনवायरमेंट ਨੂੰ ਸਾਫ਼ ਕਰਨ ਦੀ ਗੱਲ ਕਰ ਰਹੇ ਆ ਔਰ ਉੱਥੇ ਕਿਤੇ ਨਾ ਕਿਤੇ ਸਮਾਜ ਦੇ ਹਰ ਕਿਤੇ ਦੇ ਵਿੱਚ ਗਰਵਟ ਆਈ ਹੈ ਔਰ ਜਿਹੜੀ ਪੋਲੂਸ਼ਨ ਜਿਹੜੀਆਂ ਉਹ ਚੀਜ਼ਾਂ ਭਾਵੇਂ ਉਹ ਭ੍ਰਸ਼ਟਾਚਾਰ ਆ ਭਾਵੇਂ ਉਹ ਫਿਰਕਾ ਪਰਸਤੀ ਆ ਭਾਵੇਂ ਉਹ ਜ਼ੁਲਮ ਔਰ ਤਸ਼ੱਦਦ ਆ ਇਹਨਾਂ ਦੇ ਵਿੱਚ ਵੀ ਸਾਨੂੰ ਧਿਆਨ ਦੇਣਾ ਪਊਗਾ ਔਰ ਉਹਦੇ ਲਈ ਮੈਂ ਬੇਨਤੀ ਕਰੂੰਗਾ ਕਿ ਜਿਹੜਾ ਸਾਡਾ ਬੁੱਧੀਜੀਵੀ ਆ ਜਿਹਨੂੰ ਆਪਾਂ ਇੰਟੈਲੈਕਚੁਅਲ ਕਹਿੰਨੇ ਆ ਅੱਜ ਉਹਨਾਂ ਦਾ ਰੋਲ ਸਮਾਜ ਨੂੰ ਸੁਧਾਰਨ ਵਾਸਤੇ ਕੜਦਾ ਤੁਰਿਆ ਜਾ ਰਿਹਾ ਉਸ ਰੋਲ ਨੂੰ ਜਿਆਦਾ ਬੁਲਾਇਆ ਜਾਵੇ ਕਿਉਂਕਿ ਜਿਹੜਾ ਬੁੱਧੀਜੀਵੀ ਆ ਜਿਸ ਵਕਤ ਉਹ ਕਿਸੇ ਕ੍ਰਿਤੀ ਦੇ ਖਿਲਾਫ ਇੱਕ ਆਮ ਰਾਏ ਤਿਆਰ ਕਰ ਲੈਣਗੇ ਤੇ ਉਹ ਜਿਹੜੀ ਕ੍ਰਿਤੀ ਆ ਜਾਂ ਜਿਹੜੀ ਮਾੜੀ ਚੀਜ਼ ਆ ਜਾਂ ਜਿਹੜਾ ਨਗਾਰ ਆ ਉਹ ਛੇਤੀ ਖਤਮ ਹੋਊਗਾ ਜੇ ਅਪ ਆਪਣੇ ਹਿੰਦੁਸਤਾਨ ਦੇ ਭਾਰਤ ਦੇ ਇਤਿਹਾਸ ਵੱਲ ਨਜ਼ਰ ਮਾਰੀਏ ਤੇ ਜਿਹੜੀ ਸਾਡੀ ਲੜਾਈ ਸੀ ਜੰਗ ਆਜ਼ਾਦੀ ਜਿਹਨੂੰ ਆਪਾਂ ਫ੍ਰੀडम ਮੂਮੈਂਟ ਕਹਿੰਨੇ ਆ ਉਹਨੂੰ ਲੀਡ ਕਿਨੇ ਕੀਤਾ ਸੀ ਉਹਨੂੰ ਲੀਡ ਤੇ ਪੜ੍ਹੇ ਲਿਖੇ ਲੋਕਾਂ ਨੇ ਕੀਤਾ ਸੀ ਔਰ ਅੱਜ ਜਿਸ ਵਕਤ ਸਮਾਜ ਦੇ ਵਿੱਚ ਨਗਾਰ ਆ ਰਿਹਾ ਪੋਲੂਸ਼ਨ ਜਿਹੜੀ ਆ ਕਾਂ ਇਹ ਵਾਤਾਵਰਨ ਦੀ ਆ ਜਾਂ ਸਾਡੇ ਮਨਾਂ ਦੀ ਆ ਜਾਂ ਸਾਡੀ ਸੋਚ ਦੀ ਆ ਜਾਂ ਪੋਲੂਸ਼ਨ ਸਾਡੇ ਦਿਲਾਂ ਦੇ ਵਿੱਚ ਆ ਉਹਦੇ ਖਾਤਮੇ ਦੀ ਜ਼ਿਆਦਾ ਲੋੜ ਆ ਜਿਸ ਵਕਤ ਉਹ ਖਤਮ ਹੋ ਜਾਊਗਾ ਤੇ ਫਿਰ ਜਿਹੜਾ ਇਹ ਵਾਤਾਵਰਨ ਹਰਿਆ ਭਰਿਆ ਵੀ ਹੋਏਗਾ ਸਾਫ ਸੁਥਰਾ ਵੀ ਹੋਏਗਾ ਉਹਦਾ ਇਹ ਤਾਂ ਜ਼ਰੂਰ ਲਈਏ ਅੱਜ ਮੇਰਾ ਇਹ ਦਿਨ ਮਨਾ ਕੇ ਫੂਟੇ ਲਾ ਕੇ ਚਲੇ ਜਾਣਾ ਇੰਪੋਰਟੈਂਟ ਨਹੀਂ ਇਸ ਵਾਤਾਵਰਨ ਨੂੰ ਸਾਫ ਕਿਵੇਂ ਰੱਖਣਾ ਆਪਣੇ ਵਿਚਾਰਾਂ ਨਾਲ ਕਿੱਦਾਂ ਠੀਕ ਕਰਨਾ ਸੋਚ ਕੇ ਵੀ ਠੀਕ ਕਰਨੀ ਆ ਔਰ ਭ੍ਰਸ਼ਟਾਚਾਰ ਵਰਗੀਆਂ ਕ੍ਰਿਤਿਆਵਾਂ ਦੇ ਖਿਲਾਫ ਕਿਵੇਂ ਇੱਕ ਆਵਾਜ਼ ਬੁਲੰਦ ਕਰਨੀ ਆ ਉਹ ਵੀ ਇੱਕ এনवायरमेंट ਦੇ ਦਾ ਹਿੱਸਾ ਬਣੇ ਤਾਂ ਹੀ ਫਿਰ ਅੱਪਾ ਇੱਕ ਚੰਗਾ ਸਮਾਜ ਦੀ ਸਿਰਜਣਾ ਕਰ ਸਕਦੇ ਆ ਸੋ ਬਹੁਤ ਨਾ ਕਹਿੰਦਾ ਆ ਭਾਰਤ ਵਿਕਾਸ ਪਰਿਸ਼ਦ ਸਿਟੀ ਬਰਾਜ ਗੁਰਦਾਸਪੁਰ ਨੂੰ ਮੁਬਾਰਕ ਦਿਨਾਂ ਦਾ ਪ੍ਰਯਾਸ ਵਾਸਤੇ ਔਰ ਧੰਵਾਦ ਕਰਦਾ ਇਲਾਕੇ ਵੱਲੋਂ ਜਿਨ੍ਹਾਂ ਦੇ ਸਾਰੇ ਮੈਂਬਰਸ ਨੇ ਇੱਕ ਚੰਗੀ ਸੋਚ ਨੂੰ ਅੱਜ ਅਮਲੀ ਜਾਮਾ ਦੇਣ ਦੀ ਕੋਸ਼ਿਸ਼ ਕੀਤੀ ਆ ਬਹੁਤ ਬਹੁਤ ਧੰਨਵਾਦ